ਐਸਕੇਐਮ ਵੱਲੋਂ ਜਿਹੜੀ ਅਗਲੀ ਮੀਟਿੰਗ ਸੀ, ਉਹ ਪੰਦਰਾਂ ਤਰੀਕ ਨੂੰ ਰੱਖੀ ਗਈ ਸੀ ਅਤੇ ਜਿਹੜਾ ਖਨੌਰੀ ਮੋਰਚਾ, ਉਸ ਵੱਲੋਂ ਬੇਨਤੀ ਕਰਨ ਦੇ ਉੱਤੇ ਐਸਕੇਐਮ ਵੱਲੋਂ ਜਿਹੜੀ ਇਹ ਮੀਟਿੰਗ ਹੈ, ਉਹ ਭਲਕੇ ਸੱਦ ਲਈ ਗਈ ਹੈ ਤੇ ਇਹ ਫੈਸਲਾ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਸ ਨੂੰ ਲੈ ਕੇ ਕੀਤਾ ਗਿਆ ਹੈ। ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਦਿਨ ਬਰ ਦਿਨ ਖਰਾਬ ਹੋ ਰਹੀ ਹੈ ਤੇ ਜਿਹੜੀ ਪੰਦਰਾਂ ਜਨਵਰੀ ਨੂੰ ਹੁਣ ਇਹ ਮੀਟਿੰਗ ਹੋਣੀ ਸੀ, ਉਹ ਕਾਫੀ ਜਲਦੀ ਬੁਲਾ ਲਈ ਗਈ ਹੈ ਤੇ ਜਿਹੜੇ ਅਗਲੇ ਫੈਸਲੇ ਨੇ, ਉਹ ਵੀ ਕਾਫੀ ਅੱਗੇ ਨਿਕਲ ਕੇ ਆਉਣਗੇ, ਕਿਉਂਕਿ ਜਿਹੜੇ ਇਹ ਐਸਕੇਐਮ ਦੇ ਆਗੂ ਨੇ, ਉਹ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਜਾ ਕੇ ਆਏ ਸੀ ਅਤੇ ਉਹਨਾਂ ਦੀ ਵਾਰਤਾਲਾਪ ਵੀ ਜਿਹੜੇ ਡੱਲੇਵਾਲ ਸਾਹਿਬ ਨਾਲ ਹੋਈ ਸੀ ਅਤੇ ਉਹਨਾਂ ਵੱਲੋਂ ਜਿਹੜੇ ਅਗਲੇ ਫੈਸਲੇ ਸੀ, ਉਹ ਪੰਦਰਾਂ ਤਰੀਕ ਨੂੰ ਲਏ ਜਾਣੇ ਸੀ ਅਤੇ ਹੁਣ ਇਹ ਮੀਟਿੰਗ ਜਿਹੜੀ ਆ, ਉਹ ਭਲਕੇ ਹੋਣ ਜਾ ਰਹੀ ਹੈ। ਐਸਕੇਐਮ ਵੱਲੋਂ ਜਿਹੜੀ ਅਗਲੀ ਮੀਟਿੰਗ ਸੀ, ਉਹ ਪੰਦਰਾਂ ਤਰੀਕ ਨੂੰ ਰੱਖੀ ਗਈ ਸੀ ਅਤੇ ਜਿਹੜਾ ਖਨੌਰੀ ਮੋਰਚਾ, ਉਸ ਵੱਲੋਂ ਬੇਨਤੀ ਕਰਨ ਦੇ ਉੱਤੇ ਐਸਕੇਐਮ ਵੱਲੋਂ ਜਿਹੜੀ ਇਹ ਮੀਟਿੰਗ ਹੈ, ਉਹ ਭਲਕੇ ਸੱਦ ਲਈ ਗਈ ਹੈ ਤੇ ਇਹ ਫੈਸਲਾ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਸ ਨੂੰ ਲੈ ਕੇ ਕੀਤਾ ਗਿਆ ਹੈ। ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਦਿਨ ਬਰ ਦਿਨ ਖਰਾਬ ਹੋ ਰਹੀ ਹੈ ਤੇ ਜਿਹੜੀ ਪੰਦਰਾਂ ਜਨਵਰੀ ਨੂੰ ਹੁਣ ਇਹ ਮੀਟਿੰਗ ਹੋਣੀ ਸੀ, ਉਹ ਕਾਫੀ ਜਲਦੀ ਬੁਲਾ ਲਈ ਗਈ ਹੈ ਤੇ ਜਿਹੜੇ ਅਗਲੇ ਫੈਸਲੇ ਨੇ, ਉਹ ਵੀ ਕਾਫੀ ਅੱਗੇ ਨਿਕਲ ਕੇ ਆਉਣਗੇ, ਕਿਉਂਕਿ ਜਿਹੜੇ ਇਹ ਐਸਕੇਐਮ ਦੇ ਆਗੂ ਨੇ, ਉਹ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਜਾ ਕੇ ਆਏ ਸੀ ਅਤੇ ਉਹਨਾਂ ਦੀ ਵਾਰਤਾਲਾਪ ਵੀ ਜਿਹੜੇ ਡੱਲੇਵਾਲ ਸਾਹਿਬ ਨਾਲ ਹੋਈ ਸੀ ਅਤੇ ਉਹਨਾਂ ਵੱਲੋਂ ਜਿਹੜੇ ਅਗਲੇ ਫੈਸਲੇ ਸੀ, ਉਹ ਪੰਦਰਾਂ ਤਰੀਕ ਨੂੰ ਲਏ ਜਾਣੇ ਸੀ ਅਤੇ ਹੁਣ ਇਹ ਮੀਟਿੰਗ ਜਿਹੜੀ ਆ, ਉਹ ਭਲਕੇ ਹੋਣ ਜਾ ਰਹੀ ਹੈ। ਐਸਕੇਐਮ ਵੱਲੋਂ ਜਿਹੜੀ ਅਗਲੀ ਮੀਟਿੰਗ ਸੀ, ਉਹ ਪੰਦਰਾਂ ਤਰੀਕ ਨੂੰ ਰੱਖੀ ਗਈ ਸੀ ਅਤੇ ਜਿਹੜਾ ਖਨੌਰੀ ਮੋਰਚਾ, ਉਸ ਵੱਲੋਂ ਬੇਨਤੀ ਕਰਨ ਦੇ ਉੱਤੇ ਐਸਕੇਐਮ ਵੱਲੋਂ ਜਿਹੜੀ ਇਹ ਮੀਟਿੰਗ ਹੈ, ਉਹ ਭਲਕੇ ਸੱਦ ਲਈ ਗਈ ਹੈ ਤੇ ਇਹ ਫੈਸਲਾ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਸ ਨੂੰ ਲੈ ਕੇ ਕੀਤਾ ਗਿਆ ਹੈ। ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਦਿਨ ਬਰ ਦਿਨ ਖਰਾਬ ਹੋ ਰਹੀ ਹੈ ਤੇ ਜਿਹੜੀ ਪੰਦਰਾਂ ਜਨਵਰੀ ਨੂੰ ਹੁਣ ਇਹ ਮੀਟਿੰਗ ਹੋਣੀ ਸੀ, ਉਹ ਕਾਫੀ ਜਲਦੀ ਬੁਲਾ ਲਈ ਗਈ ਹੈ ਤੇ ਜਿਹੜੇ ਅਗਲੇ ਫੈਸਲੇ ਨੇ, ਉਹ ਵੀ ਕਾਫੀ ਅੱਗੇ ਨਿਕਲ ਕੇ ਆਉਣਗੇ, ਕਿਉਂਕਿ ਜਿਹੜੇ ਇਹ ਐਸਕੇਐਮ ਦੇ ਆਗੂ ਨੇ, ਉਹ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਜਾ ਕੇ ਆਏ ਸੀ ਅਤੇ ਉਹਨਾਂ ਦੀ ਵਾਰਤਾਲਾਪ ਵੀ ਜਿਹੜੇ ਡੱਲੇਵਾਲ ਸਾਹਿਬ ਨਾਲ ਹੋਈ ਸੀ ਅਤੇ ਉਹਨਾਂ ਵੱਲੋਂ ਜਿਹੜੇ ਅਗਲੇ ਫੈਸਲੇ ਸੀ, ਉਹ ਪੰਦਰਾਂ ਤਰੀਕ ਨੂੰ ਲਏ ਜਾਣੇ ਸੀ ਅਤੇ ਹੁਣ ਇਹ ਮੀਟਿੰਗ ਜਿਹੜੀ ਆ, ਉਹ ਭਲਕੇ ਹੋਣ ਜਾ ਰਹੀ ਹੈ। ਐਸਕੇਐਮ ਵੱਲੋਂ ਜਿਹੜੀ ਅਗਲੀ ਮੀਟਿੰਗ ਸੀ, ਉਹ ਪੰਦਰਾਂ ਤਰੀਕ ਨੂੰ ਰੱਖੀ ਗਈ ਸੀ ਅਤੇ ਜਿਹੜਾ ਖਨੌਰੀ ਮੋਰਚਾ, ਉਸ ਵੱਲੋਂ ਬੇਨਤੀ ਕਰਨ ਦੇ ਉੱਤੇ ਐਸਕੇਐਮ ਵੱਲੋਂ ਜਿਹੜੀ ਇਹ ਮੀਟਿੰਗ ਹੈ, ਉਹ ਭਲਕੇ ਸੱਦ ਲਈ ਗਈ ਹੈ ਤੇ ਇਹ ਫੈਸਲਾ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਸ ਨੂੰ ਲੈ ਕੇ ਕੀਤਾ ਗਿਆ ਹੈ। ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਦਿਨ ਬਰ ਦਿਨ ਖਰਾਬ ਹੋ ਰਹੀ ਹੈ ਤੇ ਜਿਹੜੀ ਪੰਦਰਾਂ ਜਨਵਰੀ ਨੂੰ ਹੁਣ ਇਹ ਮੀਟਿੰਗ ਹੋਣੀ ਸੀ, ਉਹ ਕਾਫੀ ਜਲਦੀ ਬੁਲਾ ਲਈ ਗਈ ਹੈ ਤੇ ਜਿਹੜੇ ਅਗਲੇ ਫੈਸਲੇ ਨੇ, ਉਹ ਵੀ ਕਾਫੀ ਅੱਗੇ ਨਿਕਲ ਕੇ ਆਉਣਗੇ, ਕਿਉਂਕਿ ਜਿਹੜੇ ਇਹ ਐਸਕੇਐਮ ਦੇ ਆਗੂ ਨੇ, ਉਹ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਜਾ ਕੇ ਆਏ ਸੀ ਅਤੇ ਉਹਨਾਂ ਦੀ ਵਾਰਤਾਲਾਪ ਵੀ ਜਿਹੜੇ ਡੱਲੇਵਾਲ ਸਾਹਿਬ ਨਾਲ ਹੋਈ ਸੀ ਅਤੇ ਉਹਨਾਂ ਵੱਲੋਂ ਜਿਹੜੇ ਅਗਲੇ ਫੈਸਲੇ ਸੀ, ਉਹ ਪੰਦਰਾਂ ਤਰੀਕ ਨੂੰ ਲਏ ਜਾਣੇ ਸੀ ਅਤੇ ਹੁਣ ਇਹ ਮੀਟਿੰਗ ਜਿਹੜੀ ਆ ਉਹ ਭਲਕੇ ਹੋਣ ਜਾ ਰਹੀ ਹੈ। SKM ਵੱਲੋਂ ਜਿਹੜੀ ਅਗਲੀ ਮੀਟਿੰਗ ਸੀ ਉਹ ਪੰਦਰਾਂ ਤਰੀਕ ਨੂੰ ਰੱਖੀ ਗਈ ਸੀ ਅਤੇ ਜਿਹੜਾ ਖਨੌਰੀ ਮੋਰਚਾ ਉਸ ਵੱਲੋਂ ਬੇਨਤੀ ਕਰਨ ਦੇ ਉੱਤੇ SKM ਵੱਲੋਂ ਜਿਹੜੀ ਇਹ ਮੀਟਿੰਗ ਹੈ ਉਹ ਭਲਕੇ ਸੱਦ ਲਈ ਗਈ ਹੈ ਤੇ ਇਹ ਫੈਸਲਾ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਸ ਨੂੰ ਲੈ ਕੇ ਕੀਤਾ ਗਿਆ ਹੈ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਦਿਨ ਬਰ ਦਿਨ ਖਰਾਬ ਹੋ ਰਹੀ ਹੈ ਤੇ ਜਿਹੜੀ ਪੰਦਰਾਂ ਜਨਵਰੀ ਨੂੰ ਹੁਣ ਇਹ ਮੀਟਿੰਗ ਹੋਣੀ ਸੀ ਉਹ ਕਾਫੀ ਜਲਦੀ ਬੁਲਾ ਲਈ ਗਈ ਹੈ ਤੇ ਜਿਹੜੇ ਅਗਲੇ ਫੈਸਲੇ ਨੇ ਉਹ ਵੀ ਕਾਫੀ ਅੱਗੇ ਨਿਕਲ ਕੇ ਆਉਣਗੇ, ਕਿਉਂਕਿ ਜਿਹੜੇ ਇਹ SKM ਦੇ ਆਗੂ ਨੇ ਉਹ ਪਿਛਲੇ ਦਿਨੀ ਖਨੌਰੀ ਬਾਰਡਰ ਤੇ ਜਾ ਕੇ ਆਏ ਸੀ ਅਤੇ ਉਹਨਾਂ ਦੀ ਵਾਰਤਾਲਾਪ ਵੀ ਜਿਹੜੇ ਡੱਲੇਵਾਲ ਸਾਹਿਬ ਨਾਲ ਹੋਈ ਸੀ ਅਤੇ ਉਹਨਾਂ ਵੱਲੋਂ ਜਿਹੜੇ ਅਗਲੇ ਫੈਸਲੇ ਸੀ ਉਹ ਪੰਦਰਾਂ ਤਰੀਕ ਨੂੰ ਲਏ ਜਾਣੇ ਸੀ ਅਤੇ ਹੁਣ ਇਹ ਮੀਟਿੰਗ ਜਿਹੜੀ ਆ ਉਹ ਭਲਕੇ ਹੋਣ ਜਾ ਰਹੀ ਹੈ।